ਸਾਰੇ ਮੇਰੇ ਵੀਰ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ। Somal job alert channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਪ੍ਰਮਾਤਮਾ ਜੀ ਤੁਹਾਨੂੰ ਵਧੀਆ ਰੱਖਣ ਜੀ। ਤੇ ਹੁਣ ਜਿਹੜੀ ਤੁਹਾਡੇ ਨਾਲ ਜਾਣਕਾਰੀ ਹੈ ਜੀ ਸਾਂਝੀ ਕਰਨ ਜਾ ਰਹੀ ਹਾਂ ਆਂਗਣਵਾੜੀ ਦੇ ਬਾਰੇ। ਇਹ ਜਿਹੜੀ ਜਾਣਕਾਰੀ ਹੈ ਜੀ ਆਂਗਣਵਾੜੀ ਦੇ ਬਾਰੇ ਹੈ, ਆਉਣ ਵਾਲੀ ਵੈਕੈਂਸੀ ਦੇ ਲਈ ਜਿਹੜੀ ਜਾਣਕਾਰੀ ਹੈ ਜੀ, ਪੰਜ ਹਜ਼ਾਰ ਵਰਕਰਾਂ ਦੀਆਂ ਵੈਕੈਂਸੀਆਂ ਬਹੁਤ ਜਲਦ ਓਪਨ ਹੋਣ ਵਾਲੀਆਂ ਨੇ ਤੇ ਉਹਦੇ ਲਈ ਕੀ ਜ਼ਰੂਰੀ ਹੈ ਜੀ? ਵੋਟਰ ਕਾਰਡ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਜੇ ਕਿਸੇ ਦਾ ਵੀ ਵੋਟਰ ਕਾਰਡ ਅਪਡੇਟ ਨਹੀਂ ਹੈ, ਅਪਡੇਟ ਕਰਾ ਲਓ। ਕੋਈ ਗਲਤੀ ਹੈ ਤਾਂ ਉਹਦੀ ਸੋਧ ਕਰਵਾ ਲਓ। ਜੇ ਕੋਈ ਹੋਰ ਉਹਦੇ ਵਿੱਚ ਮਿਸਟੇਕ ਹੈ ਤਾਂ ਉਹ ਵੀ ਤੁਸੀਂ ਠੀਕ ਕਰਾ ਲਓ। ਤੇ ਜਿਹੜੀ ਇਹ ਤੁਸੀਂ ਸੋਧ ਹੈ, ਕਈਆਂ ਨੂੰ ਨਹੀਂ ਪਤਾ ਕਿੱਥੇ ਕਰਾਉਣੀ ਹੈ ਜੀ। ਜੇ ਤਾਂ ਕਿਸੇ ਨੇ ਘਰ ਬੈਠੇ ਹੀ ਕਰਾਉਣੀ ਹੈ, ਤੁਸੀਂ ਸਾਡਾ Instagram, Telegram, WhatsApp group join ਕਰ ਲਓ। ਉੱਥੇ ਤੁਸੀਂ ਪਰਸਨਲੀ ਮੈਸੇਜ ਕਰ ਸਕਦੇ ਹੋ ਤਾਂ ਕਿ ਤੁਹਾਡੀ ਅਸੀਂ ਜਿਹੜੀ ਸੋਧ ਹੈ ਤੁਹਾਡੀ ਘਰ ਬੈਠਿਆਂ ਹੀ ਕਰ ਦਈਏ ਜੀ ਡਾਕੂਮੈਂਟਸ ਦੀ। ਤੇ ਜੇ ਕਿਸੇ ਨੇ ਵੀ ਵੋਟਰ ਕਾਰਡ ਹੈ ਜੋ ਅਪਡੇਟ ਨਹੀਂ ਕਰਵਾਇਆ ਹੋਇਆ, ਚਾਹੇ ਉਹ ਦੋ ਹਜ਼ਾਰ ਪੱਚੀ 'ਚ ਹੀ ਬਣਿਆ ਸੀ, ਕੋਈ ਕਾਰਨਾਂ ਕਰਕੇ ਕੋਈ ਗਲਤੀ ਹੈ, ਤੁਸੀਂ ਉਹ ਵੀ ਠੀਕ ਕਰਵਾ ਲਿਓ। ਕਈਆਂ ਦਾ ਕੀ ਹੈ ਜੀ, ਪੁਰਾਣਾ ਵੋਟਰ ਕਾਰਡ ਬਣਿਆ ਹੋਇਆ, ਤੁਸੀਂ ਅਪਡੇਟ ਕਰਾਓ ਜੀ, ਕਾਰਡ ਵਾਲਾ ਬਣਵਾਓ ਜੀ। ਹੁਣ ਨਵੇਂ ਵੋਟਰ ਕਾਰਡ ਬਣੇ ਹੋਏ ਨੇ ਕਈਆਂ ਦੇ ਤੇ ਕਈਆਂ ਨੇ ਨਹੀਂ ਬਣਵਾਏ, ਉਹ ਵੀ ਤੁਸੀਂ ਬਣਵਾਓ ਜੀ। ਕਾਰਡ ਵਾਲੇ ਨਵੇਂ ਦੋ ਹਜ਼ਾਰ ਪੱਚੀ 'ਚ ਕਾਫੀ ਵਧੀਆ ਵੋਟਰ ਕਾਰਡ ਬਣੇ ਹੋਏ ਹਨ, ਤੁਸੀਂ ਉਹ ਵੋਟਰ ਕਾਰਡ ਕਾਰਡ ਵਾਲੇ ਜ਼ਰੂਰ ਬਣਵਾਇਓ ਜੀ। ਤੇ ਇੱਕ ਗੱਲ ਹੋਰ, ਜੇ ਕਈਆਂ ਦੇ ਸਪੈਲਿੰਗਸ ਆਪਣੇ ਦਸਵੀਂ ਵਿੱਚ ਹੋਰ ਨੇ ਤੇ ਵੋਟਰ ਕਾਰਡ ਵਿੱਚ ਹੋਰ ਨੇ, ਤੁਸੀਂ ਉਹ ਵੀ ਆਪਣੀ ਸੋਧ ਕਰਵਾਓ ਜੀ। ਜੇ ਪੈਨ ਕਾਰਡ ਨਾਲ ਵੀ ਤੁਹਾਡੀ ਸਪੈਲਿੰਗ ਮੈਚ ਨਹੀਂ ਹੁੰਦੇ, ਮੈਂ ਇਹ ਜਾਣਕਾਰੀ ਤੁਹਾਡੇ ਨਾਲ ਤਾਂ ਸਾਂਝੀ ਕਰ ਰਹੀ ਹਾਂ ਜੀ। ਮੰਨ ਲਓ ਤੁਹਾਡੀ ਕਈ ਕਈ ਵਾਰੀ ਕੀ ਹੁੰਦਾ, ਆਪਣੀ ਸਿਲੈਕਟ ਹੋ ਜਾਂਦੀ ਹੈ ਸੀਟ, ਪਰ ਤੁਸੀਂ ਜਦੋਂ ਉੱਥੇ ਆਪਣੇ ਡਾਕੂਮੈਂਟਸ ਲੈ ਕੇ ਜਾਂਦੇ ਹੋ, ਉੱਥੇ ਕੋਈ ਨਾ ਕੋਈ ਗਲਤੀ ਨਿਕਲ ਆਉਂਦੀ ਹੈ ਤੇ ਉਹਦੇ ਕਰਕੇ ਕਈ ਵਾਰੀ ਕੀ ਹੁੰਦਾ, ਬੱਚਾ ਰਹਿ ਜਾਂਦਾ ਹੈ ਜੀ, ਕਿਉਂਕਿ ਉਹ ਜਿਹੜੇ ਸਪੈਲਿੰਗਸ ਦੇ ਮਿਸਟੇਕ ਕਰਕੇ। ਇਸ ਲਈ ਜਿਨ੍ਹਾਂ ਨੇ ਵੀ ਆਂਗਣਵਾੜੀ ਦੀਆਂ ਪੋਸਟਾਂ ਲਈ ਅਪਲਾਈ ਕਰਨਾ ਹੈ, ਉਹਨਾਂ ਲਈ ਵੋਟਰ ਕਾਰਡ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿਸ ਕੋਲ ਨਹੀਂ ਹੈ, ਬਾਈ ਅਗਸਤ ਤੋਂ ਪਹਿਲਾਂ ਪਹਿਲਾਂ ਬਣਵਾ ਲਓ ਜੀ। ਉਹ ਜਿਹੜਾ ਤੁਹਾਡਾ ਵੋਟਰ ਕਾਰਡ ਹੈ ਕਿਵੇਂ ਬਣੇਗਾ? ਫੈਮਿਲੀ 'ਚੋਂ ਕਿਸੇ ਇੱਕ ਦਾ ਵੋਟਰ ਕਾਰਡ ਲੈ ਆਇਓ ਜੀ, ਆਪਣਾ ਪੈਨ ਕਾਰਡ ਲੈ ਆਇਓ, ਇੱਕ ਪਾਸਪੋਰਟ ਸਾਈਜ਼ ਫੋਟੋ ਤੇ ਆਧਾਰ ਕਾਰਡ ਨਾਲ ਲੈ ਆਇਓ ਜੀ, ਜਿਸ ਨਾਲ ਤੁਹਾਡਾ ਹੈ ਜੀ ਵੋਟਰ ਕਾਰਡ ਅਪਲਾਈ ਹੋ ਜਾਵੇਗਾ। ਸਮੇਂ ਰਹਿੰਦੇ ਕਰਵਾ ਲਓਗੇ ਤਾਂ ਜੀ ਵਧੀਆ ਹੋਵੇਗਾ। ਇੱਕੇ ਦਮ ਤੁਸੀਂ ਕਹੋਗੇ ਕਿ ਸਾਡਾ ਵੋਟਰ ਕਾਰਡ ਬਣ ਕੇ ਆ ਜਾਵੇ, ਇਹ ਨਹੀਂ ਹੋਵੇਗਾ ਜੀ। ਫਿਰ ਤੁਸੀਂ ਵੱਧ ਪੈਸੇ ਕਿਸੇ ਕਿਸੇ ਨੂੰ ਦੇ ਕੇ ਬਣਵਾਓਗੇ ਜੀ, ਉਹਦਾ ਤੁਹਾਡਾ ਆਪਣਾ ਹੀ ਨੁਕਸਾਨ ਹੁੰਦਾ ਜੀ। ਇਸ ਲਈ ਅਸੀਂ ਕਹਿੰਦੇ ਹਾਂ ਜੀ, ਤੁਸੀਂ ਸਮੇਂ ਰਹਿੰਦੇ ਹੀ ਆਪਣੇ ਜਿਹੜੇ ਡਾਕੂਮੈਂਟ ਹੈ ਜੀ ਸਹੀ ਰੱਖੋ ਉਹਨਾਂ ਨੂੰ, ਤਾਂ ਕਿ ਤੁਸੀਂ ਆਪਣੀ ਜਦੋਂ ਵੈਕੈਂਸੀ ਅਪਲਾਈ ਕਰੋਗੇ ਤੁਹਾਨੂੰ ਕੋਈ ਵੀ ਟੈਨਸ਼ਨ ਨਾ ਹੋਵੇ ਜੀ। ਤੇ ਜੇ ਕਿਸੇ ਨੇ ਹੋਰ ਵੀ ਕੋਈ ਜਾਣਕਾਰੀ ਲੈਣੀ ਹੈ, ਤੁਸੀਂ ਕਮੈਂਟ ਬਾਕਸ ਵਿੱਚ ਆਪਣਾ ਕਮੈਂਟ ਕਰਕੇ ਪੁੱਛ ਸਕਦੇ ਹੋ ਜੀ, ਤੁਹਾਡਾ ਰਿਪਲਾਈ ਜ਼ਰੂਰ ਦਿੱਤਾ ਜਾਵੇਗਾ। ਕਿਸੇ ਨੇ ਹੋਰ ਵੀ ਆਪਣੇ ਐਪ ਤੇ ਐਡ ਹੋਣਾ ਹੈ ਤਾਂ ਤੁਸੀਂ ਡਿਸਕ੍ਰਿਪਸ਼ਨ ਵਿੱਚ ਜਾਓ ਜੀ, ਟੈਲੀਗ੍ਰਾਮ, ਇੰਸਟਾਗ੍ਰਾਮ, ਫੇਸਬੁੱਕ, WhatsApp, ਤੁਹਾਡੇ ਤੁਹਾਨੂੰ ਸਾਰੇ ਲਿੰਕ ਜੋ ਨੇ ਇੱਥੇ ਮਿਲ ਜਾਣਗੇ। ਤੁਸੀਂ ਲਿੰਕ ਤੇ ਜਾ ਕੇ ਜੁਆਇਨ ਕਰ ਸਕਦੇ ਹੋ ਜੀ। ਜੇ ਕੋਈ ਪਹਿਲੀ ਵਾਰ ਇਸ ਚੈਨਲ ਤੇ ਆਇਆ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਤਾਂ ਕਿ ਤੁਹਾਡੇ ਤੱਕ ਹਰ ਇੱਕ ਜ਼ਰੂਰੀ ਜੋ ਜਾਣਕਾਰੀ ਹੈ ਤੁਹਾਨੂੰ ਸਮੇਂ ਸਿਰ ਮਿਲ ਜਾਵੇ ਜੀ। ਨੋਟੀਫਿਕੇਸ਼ਨ ਔਨ ਕਰ ਲੈਣਾ, ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਜੀ। ਧੰਨਵਾਦ ਜੀ।